S S P I P S doctor Ravjot Kaur Grewal ji, ਸਾਡੇ ਡੀਐਸਪੀ ਸਾਹਿਬ ਰਾਜਕੁਮਾਰ ਸ਼ਰਮਾ ਜੀ, ਸਾਡੇ ਐਸਐਚਓ ਸੁਰੇਸ਼ ਕੁਮਾਰ ਜੀ ਤੇ ਹੋਰ ਪੁਲਿਸ ਪ੍ਰਸ਼ਾਸਨ ਦੇ ਦਰਜਾ ਬਦਰਜਾ ਸਾਰੇ ਮੁਲਾਜ਼ਮ ਸਾਹਿਬਾਨ, ਗੁਰੂ ਮਹਾਰਾਜ ਦੀ ਫਰ ਬਖਸ਼ੀ ਹੋਈ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਸਾਰੇ ਪੰਜਾਬ ਵਿੱਚ ਪੰਜਾਬ ਸਰਕਾਰ ਵੱਲੋਂ ਤੇ ਪੁਲਿਸ ਡਿਪਾਰਟਮੈਂਟ ਵੱਲੋਂ ਡੀਜੀਪੀ ਪੰਜਾਬ ਜੀ ਦੀ ਨਿਗਰਾਨੀ ਹੇਠ ਜੋ ਸੰਪਰਕ ਮੁਹਿੰਮ ਪੰਜਾਬ ਸਰਕਾਰ ਨੇ ਚਲਾਈ ਹੋਈ ਹੈ, ਪੁਲਿਸ ਪ੍ਰਸ਼ਾਸਨ ਨੇ ਚਲਾਈ ਹੋਈ ਹੈ, ਉਹਦੇ ਸੰਬੰਧ ਵਿੱਚ ਆਪਣੇ ਹਲਕੇ 'ਚ ਲਗਾਤਾਰ ਮੀਟਿੰਗਾਂ ਚੱਲਦੀਆਂ ਆ ਰਹੀਆਂ ਨੇ। ਪਿੱਛੇ ਜੇ ਬਸੀ ਪਠਾਣਾ ਹਾਈ ਸਕੂਲ ਜਾਂ ਹੋਰ ਕਈ ਥਾਵਾਂ ਤੇ ਆਪਣੇ ਡੀਐਸਪੀ ਸਾਹਿਬ ਨੇ ਇਹਨਾਂ ਨੂੰ ਆਰਗੇਨਾਈਜ਼ ਕਰਕੇ ਬਹੁਤ ਵਧੀਆ ਤਰੀਕੇ ਨਾਲ ਸਾਡੇ ਹਲਕੇ ਦੇ ਵਿੱਚ ਕਹਿ ਲਓ ਜਾਂ ਸਾਡੀ ਡਿਵੀਜ਼ਨ ਦੇ ਵਿੱਚ ਇਸ ਚੀਜ਼ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਪੁਲਿਸ ਤੇ ਜਿਹੜੇ ਜਿਹੜੇ ਆਪਣੇ ਹਲਕੇ ਦੇ ਪਿੰਡ ਨੇ ਜਾਂ ਸ਼ਹਿਰ ਦੇ ਵਾਰਡ ਨੇ, ਉਹਨਾਂ ਦੇ ਮੋਤਬਰ ਵਿਅਕਤੀ ਜਾਂ ਉੱਥੋਂ ਦੀ ਜਿੰਨੀ ਕੁ ਪਬਲਿਕ ਹੈ, ਉਹਨਾਂ ਨੂੰ ਇਹ ਮੈਸੇਜ ਦਿੱਤਾ ਜਾਵੇ, ਕਿਤੇ ਨਾ ਕਿਤੇ ਪੁਲਿਸ ਆਪਣਾ ਕੰਮ ਕਰ ਰਹੀ ਹੈ। ਸਾਡੇ ਸਹਿਯੋਗ ਦੀ ਪੁਲਿਸ ਨੂੰ ਹਰ ਟਾਈਮ ਜ਼ਰੂਰਤ ਰਹਿੰਦੀ ਹੈ। ਆਪਣੀ ਵੀ ਕੋਸ਼ਿਸ਼ ਇਹੀ ਬਣਦੀ ਹੈ, ਜੇ ਪੁਲਿਸ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ, ਕਿਤੇ ਨਾ ਕਿਤੇ ਜਿੱਥੇ ਸਾਡੀ ਜ਼ਿੰਮੇਵਾਰੀ ਹੈ, ਅਸੀਂ ਆਪਣੇ ਪਿੰਡ 'ਚ, ਨਗਰ 'ਚ ਜਾਂ ਵਾਰਡ ਦੇ ਵਿੱਚ ਇੰਨੀ ਕੁ ਜ਼ਿੰਮੇਵਾਰੀ ਸਮਝਦੇ ਹੋਏ ਜੇ ਕੋਈ ਗਲਤ ਅਨਸਰ ਉੱਥੇ ਵਿਚਰ ਰਿਹਾ ਜਾਂ ਸਾਡੇ ਸਮਾਜ ਨੂੰ ਗੰਧਲਾ ਕਰ ਰਿਹਾ ਹੈ, ਅਸੀਂ ਕੋਸ਼ਿਸ਼ ਕਰੀਏ ਕਿ ਉਸ ਸ਼ਖਸ ਬਾਰੇ ਪ੍ਰਸ਼ਾਸਨ ਨੂੰ ਜਾਣੂ ਕਰਾਈਏ। ਪ੍ਰਸ਼ਾਸਨ ਆਪਣੇ ਸੋਰਸਾਂ ਦੇ ਹਿਸਾਬ ਨਾਲ ਕੰਮ ਕਰਦਾ ਹੋਇਆ ਇਹਨਾਂ ਮਾੜੇ ਅਨਸਰਾਂ ਨੂੰ ਆਪਣੇ ਹਿਸਾਬ ਨਾਲ ਪੁਸ਼ਟੀ ਕਰੇ, ਕਲੀਅਰ ਕਰੇ ਕਿਹੜਾ ਬੰਦਾ ਗਲਤ ਤਰੀਕੇ ਨਾਲ ਇਸ ਸਮਾਜ ਦੇ ਵਿੱਚ ਗੰਦਲਾਪਣ ਲਿਆ ਰਿਹਾ। ਇਸ ਪ੍ਰੋਗਰਾਮ ਦਾ, ਜਿੱਥੋਂ ਤੱਕ ਮੈਂ ਇਸ ਪ੍ਰੋਗਰਾਮ ਨਾਲ ਜੁੜਿਆ ਹੋਇਆ ਮੈਡਮ ਸਰ, ਮੈਂ ਤਾਂ ਇਹੀ ਦੇਖ ਰਿਹਾ ਵੀ ਪੁਲਿਸ ਦਿਨ ਪ੍ਰਤੀ ਦਿਨ ਆਪਣਾ ਝੁਕਾਅ ਲੋਕਾਂ ਦੇ ਵਿੱਚ ਇਹ ਦਿਖਾ ਰਹੀ ਹੈ ਵੀ ਅਸੀਂ ਵੀ ਤੁਹਾਡੇ ਵਿੱਚ, ਸਾਡਾ ਵੀ ਪਰਿਵਾਰ ਹੋ ਤੁਸੀਂ ਤੇ ਅਸੀਂ ਵੀ। ਜੋ ਨਵੀਆਂ ਪੰਚਾਇਤਾਂ ਨੇ ਜਾਂ ਪੁਰਾਣੀਆਂ ਪੰਚਾਇਤਾਂ ਨੇ ਜਾਂ ਇੱਥੋਂ ਦੇ ਮੋਤਬਰ ਸੱਜਣ ਨੇ, ਨੰਬਰਦਾਰ ਨੇ, ਪੰਚ ਨੇ, ਉਹ ਵੀ ਇਸ ਗੱਲ ਦੀ ਡਿਪਾਰਟਮੈਂਟ ਨੂੰ ਜਾਂ ਪ੍ਰਸ਼ਾਸਨ ਨੂੰ ਇੱਕ ਗੱਲ ਦੀ ਤਸੱਲੀ ਦਿੰਦੇ ਨੇ, ਬਿਨਾਂ ਕਿਸੇ ਪੱਖਪਾਤ ਤੋਂ, ਭੇਦਭਾਵ ਤੋਂ। ਅਸੀਂ ਇਸ ਗੱਲ ਲਈ ਦ੍ਰਿੜ ਹਾਂ ਕਿ ਜੇ ਕੋਈ ਇੱਕਾ ਦੁੱਕਾ ਕੋਈ ਇੱਦਾਂ ਦਾ ਵਿਅਕਤੀ ਰਹਿੰਦਾ ਵੀ ਹੈ ਸਮਾਜ ਦੇ ਵਿੱਚ, ਉਸ ਚੀਜ਼ ਨੂੰ ਖਰਾਬ ਕਰਨ ਲਈ, ਸਮਾਜ ਦਾ ਰੂਪਰੇਖਾ ਖਰਾਬ ਕਰ ਰਿਹਾ, ਉਹਦੇ ਲਈ ਪ੍ਰਸ਼ਾਸਨ ਨੂੰ ਦੱਸੇਗਾ ਤੇ ਦੱਸਣ ਦੱਸ ਵੀ ਰਿਹਾ। ਜਿਵੇਂ ਜਿਵੇਂ ਮੁਹਿੰਮ ਚੱਲੀ ਹੈ, ਕਾਫੀ ਹੱਦ ਤੱਕ ਨਸ਼ੇ ਦਾ ਕੰਟਰੋਲ ਵੀ ਹੋਇਆ। ਬਾਕੀ ਇੱਕ ਗੱਲ ਆਪਾਂ ਨੂੰ ਜਾਣ ਲੈਣੀ ਚਾਹੀਦੀ ਹੈ, ਜੋ ਕਿਸੇ ਬੰਦੇ ਦੀ ਨੀਅਤ ਹੈ, ਉਸ ਨੀਅਤ ਤੇ ਤਾਂ ਹੀ ਸੁਧਾਰ ਆਉਣਾ ਹੈ ਜੇ ਆਪਾਂ ਸਾਰੇ ਉਸ ਚੀਜ਼ ਦੇ ਵਿਰੁੱਧ ਖੜ੍ਹੇ ਹੋਵਾਂਗੇ, ਕਿਉਂਕਿ ਮਾੜੇ ਕਰਮ ਕਰਨ ਵਾਲੇ ਬੰਦੇ ਨੇ ਉਦੋਂ ਰੁਕਣਾ ਜਦੋਂ ਜ਼ਿਆਦਾ ਭਰਮਾਰ ਚੰਗੇ ਲੋਕਾਂ ਦੀ ਅੱਗੇ ਬੋਲਣ ਵਾਲਿਆਂ ਦੀ ਆਏਗੀ। ਨਹੀਂ ਤਾਂ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਇਹ ਗਲਤ ਕੰਮ ਕਰ ਰਿਹਾ, ਮੈਂ ਨਾ ਬੋਲਾਂ। ਜੇ ਮੈਂ ਨਹੀਂ ਬੋਲੂੰਗਾ ਤਾਂ ਕਿਤੇ ਨਾ ਕਿਤੇ ਉਸ ਬੰਦੇ ਨੂੰ ਸ਼ਹਿ ਮਿਲੂਗੀ, ਸ਼ਹਿ ਮਿਲੂਗੀ, ਉਹ ਕਿਤੇ ਨਾ ਕਿਤੇ ਉਸ ਸਪੀਡ ਨੂੰ ਆਪਣੀ ਨੂੰ ਵਧਾਉਂਦਾ ਹੋਇਆ ਦੁੱਗਣਾ ਕੰਮ ਕਰੂ। ਜੇ ਆਪਾਂ ਮੈਸੇਜ ਆਪਣਾ ਕਨਵੇ ਕਰਵਾਵਾਂਗੇ, ਆਪਣੇ ਐਸਐਚਓ ਸਾਹਿਬ ਬੈਠੇ ਨੇ, ਚੌਂਕੀ ਇੰਚਾਰਜ ਨੇ, ਡੀਐਸਪੀ ਸਾਹਿਬ ਨੇ, ਆਪਣੇ ਐਸਐਸਪੀ ਸਾਹਿਬ ਨੇ, ਅੱਜ ਦਾ ਤਾਂ ਯੁੱਗ ਇਦਾਂ ਦਾ ਵੀ ਜੇ ਤੁਸੀਂ ਆਪਣੇ ਆਪ ਨੂੰ ਓਪਨ ਕਰਨਾ ਤਾਂ ਵੀ ਠੀਕ ਹੈ, ਹਾਈਡ ਲੁਕੋ ਕੇ ਰੱਖਣਾ ਤਾਂ ਵੀ ਠੀਕ ਹੈ। ਪਰ ਇੱਕ ਮੇਰੀ ਬੇਨਤੀ ਸਾਰੇ ਆਪਣੇ ਮੋਤਬਰ ਭੈਣ ਭਰਾਵਾਂ ਨੂੰ ਵੀ ਹੈ ਵੀ ਆਪਾਂ ਪਿੰਡਾਂ ਸ਼ਹਿਰਾਂ 'ਚ ਕਿਤੇ ਨਾ ਕਿਤੇ ਈਰਖਾਬਾਜੀ ਹੁੰਦੀ ਹੈ। ਆਪਾਂ ਇੱਕ ਗੱਲ ਦਾ ਜ਼ਰੂਰ ਧਿਆਨ ਰੱਖੀਏ, ਕਈ ਬੱਚੇ ਗੁੰਮਰਾਹ ਹੋ ਜਾਂਦੇ ਨੇ, ਇਹਨਾਂ ਮਾੜੇ ਲੋਕਾਂ ਦੇ ਅਨਸਰਾਂ ਦੇ ਹੱਥਾਂ 'ਚ ਫਸ ਜਾਂਦੇ ਨੇ। ਆਪਾਂ ਕੋਸ਼ਿਸ਼ ਕਰੀਏ ਕਿ ਉਹਨਾਂ ਨੂੰ ਆਪਣੇ ਤੌਰ ਤੇ ਸਾਂਭੀਏ। ਜੇ ਬਾਈ ਚਾਂਸ ਨਹੀਂ ਸਾਂਭਿਆ ਜਾਂਦਾ, ਪਰਿਵਾਰ ਨੂੰ ਦੱਸੀਏ। ਕਿਤੇ ਨਾ ਕਿਤੇ ਇਹ ਨਾ ਹੋਵੇ ਵੀ ਕਈ ਵਾਰ ਮਾੜੇ ਦੇ ਨਾਲ ਚੰਗੇ ਦਾ ਨੁਕਸਾਨ ਨਾ ਹੋ ਜਾਵੇ, ਕਿਉਂਕਿ ਬੱਚਿਆਂ ਦਾ ਫਿਊਚਰ ਹੈ। ਬੱਚਿਆਂ ਨੂੰ ਜੇ ਆਪਾਂ ਸਾਂਭ ਕੇ ਰੱਖਾਂਗੇ ਤਾਂ ਉਹਨਾਂ ਦਾ ਭਵਿੱਖ ਵੀ ਸਾਂਭਿਆ ਜਾਏਗਾ। ਜਿਵੇਂ ਆਪਾਂ ਦੇਖ ਰਹੇ ਹਾਂ ਹੁਣ ਸਾਡੇ ਅਫਸਰ ਅਫਸਰ ਸਾਹਿਬਾਨ ਬੈਠੇ ਨੇ, ਮੈਂ ਹੁਣ ਆਪਾਂ ਸਾਰੇ ਜ਼ਿਲ੍ਹੇ ਤੋਂ ਹੀ ਵਾਕਫ ਹਾਂ। ਸਾਡੇ ਆਈਪੀਐਸ ਡਾਕਟਰ ਰਵਜੋਤ ਕੌਰ ਗਰੇਵਾਲ ਜੀ ਪਹਿਲਾਂ ਪੀਸੀਐਸ ਸੀ, ਇਹਨਾਂ ਨੇ ਉਦੋਂ ਪਹਿਲਾਂ ਡਾਕਟਰੀ ਕੀਤੀ, ਪੀਸੀਐਸ ਪਾਸ ਕੀਤਾ, ਉਸ ਸੀਟ ਤੇ ਵੀ ਕੰਮ ਕੀਤਾ। ਸਾਡੇ ਚੰਗੇ ਭਾਗ ਕਹਿ ਲਓ, ਚੰਗੀ ਕਿਸਮਤ ਕਹਿ ਲਓ, ਇਹਨਾਂ ਨੂੰ ਸਾਡੇ ਜ਼ਿਲ੍ਹੇ ਦਾ ਪਤਾ ਸੀ। ਇਹ ਬਤੌਰ ਆਈਪੀਐਸ ਵੀ ਸਾਡੇ ਐਸਐਸਪੀ ਬਣ ਕੇ ਆਏ ਨੇ। ਹੁਣ ਸਾਡੇ ਲਈ ਇਹ ਇਦੂੰ ਵੱਡੀ ਗੱਲ ਨਹੀਂ ਹੋ ਸਕਦੀ, ਸਾਡੇ ਲਈ ਕੋਈ ਪਰਦੇ ਵਾਲੀ ਗੱਲ ਨਹੀਂ, ਅਸੀਂ ਉਸੇ ਤਰ੍ਹਾਂ ਜਾ ਕੇ ਇਹਨਾਂ ਨੂੰ ਆਪਣੇ ਦਿਲ ਦੀ ਗੱਲ ਦੱਸ ਸਕਦੇ ਹਾਂ। ਕੋਸ਼ਿਸ਼ ਕਰੀਏ ਕਿ ਆਪਾਂ ਇਸ ਸਾਂਝ ਨੂੰ ਬਰਕਰਾਰ ਕਰਦੇ ਹੋਏ ਇਸ ਸੰਪਰਕ ਮੁਹਿੰਮ ਨੂੰ ਅੱਗੇ ਵਧਾਈਏ, ਜਿਹਦੇ ਨਾਲ ਸਾਡਾ ਭਾਈਚਾਰਾ ਵੀ ਤਕੜਾ ਹੋਵੇ ਤੇ ਮਾੜੇ ਜੋ ਮਾੜੇ ਅਨਸਰ ਸਾਡੇ ਵਿੱਚ ਪਨਪ ਰਹੇ ਨੇ ਉਹਨਾਂ ਨੂੰ ਘੱਟੋ ਘੱਟ ਇਸ ਚੀਜ਼ ਦਾ ਗਿਆਨ ਹੋਵੇ, ਜੇ ਬਾਈ ਚਾਂਸ ਅਸੀਂ ਕਿਸੇ ਕਾਰਨ ਕਿਸੇ ਗਲਤ ਰਾਹ, ਕਿਸੇ ਗਲਤ ਤਰੀਕੇ ਨਾਲ ਇੱਥੇ ਵਿਚਰਾਂਗੇ ਜਾਂ ਕਿਸੇ ਦਾ ਨੁਕਸਾਨ ਕਰਾਂਗੇ, ਪ੍ਰਸ਼ਾਸਨ ਤੇ ਸਮਾਜ ਸਾਨੂੰ ਕਦੇ ਵੀ ਗਲ ਤੋਂ ਫੜ ਸਕਦਾ ਹੈ। ਇਹਨਾਂ ਗੱਲਾਂ ਨਾਲ ਹੀ ਮੈਂ ਸਾਰੇ ਪ੍ਰਸ਼ਾਸਨ ਦਾ ਤੇ ਸਾਰੇ ਹਲਕੇ ਤੋਂ ਆਏ ਪੰਚ, ਸਰਪੰਚ, ਨੰਬਰਦਾਰ ਸਾਹਿਬਾਨ ਸਾਰਿਆਂ ਦਾ ਧੰਨਵਾਦ ਕਰਦਾ ਤੇ ਆਪਣੇ ਵੱਲੋਂ ਇਸ ਚੀਜ਼ ਦਾ ਵਿਸ਼ਵਾਸ ਦਿਵਾਉਣਾ, ਜਿਹਨੇ ਕਿ ਜੋ ਸਾਨੂੰ ਮਹਾਰਾਜ ਨੇ ਮੱਤ ਬਖਸ਼ੀ ਹੈ ਜਾਂ ਸਮਾਜ ਨੇ ਇੱਜ਼ਤ ਬਖਸ਼ੀ ਹੈ, ਕਿਉਂਕਿ ਅਹੁਦੇ ਆਉਂਦੇ ਜਾਂਦੇ ਰਹਿੰਦੇ ਨੇ, ਅਹੁਦਿਆਂ ਤੇ ਬਰਕਰਾਰ ਕਿਸੇ ਨੇ ਨਹੀਂ ਰਹਿਣਾ, ਪਰ ਜਿਹੜਾ ਆਪਣੇ ਅਹੁਦੇ ਦੇ ਉੱਤੇ ਇਮਾਨਦਾਰੀ ਨਾਲ ਆਪਣੀ ਸੀਟ ਨਾਲ ਜਸਟਿਸ ਕਰ ਜਾਂਦਾ ਹੈ, ਬਹਿ ਕੇ ਉਸ ਆਪਣੇ ਵਿਚਾਰਾਂ ਨੂੰ ਜਾਂ ਆਪਣੇ ਕੰਮਾਂ ਨੂੰ ਨੇਪਰੇ ਚਾੜ੍ਹ ਜਾਂਦਾ ਹੈ, ਉਹਨੂੰ ਸਮਾਂ ਯਾਦ ਰੱਖਦਾ। ਮੌਕੇ ਤੇ ਬੇਸ਼ੱਕ ਤੁਹਾਨੂੰ ਕੋਈ ਚੰਗਾ ਜਾਂ ਮਾੜਾ ਕਹਿ ਸਕਦਾ, ਜਦੋਂ ਸਮਾਂ ਨਿਕਲਦਾ ਉਦੋਂ ਹਰੇਕ ਬੰਦਾ ਉਸ ਚੀਜ਼ ਨੂੰ ਯਾਦ ਰੱਖਦਾ। ਆਪਾਂ ਕੋਸ਼ਿਸ਼ ਕਰੀਏ ਇਹਨਾਂ ਅਫਸਰ ਸਾਹਿਬਾਨ ਦੇ ਨਾਲ ਤਾਲਮੇਲ ਵਧਾਈਏ। ਅੱਗੇ ਨੂੰ ਇੱਕ ਗੱਲ ਦਾ ਹੋਰ ਵੀ ਆਪਾਂ ਫਾਇਦਾ ਲੈ ਸਕਦੇ ਹਾਂ। ਆਮ ਪਰਿਵਾਰਾਂ ਚੋਂ ਚੱਲੇ ਹੋਏ ਨੇ, ਇਹਨਾਂ ਕੁਰਸੀਆਂ ਤੇ ਬੈਠੇ ਨੇ।